ਹਾਂਜੀ ਵੀਰ, ਸਾਰੇ ਹੀ ਕਬੂਤਰਬਾਜ਼ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਬਾਈ। ਲਓ ਮੇਰਾ ਭਰਾ, ਸਾਰੇ ਹੀ ਜਿੰਨੇ ਵੀ ਇੰਡੀਆ ਦੇ ਵਿੱਚ ਆਪਣੇ ਨਵੇਂ ਕਬੂਤਰਬਾਜ਼ ਭਰਾ ਨੇ, ਤੁਹਾਡੇ ਸਾਰਿਆਂ ਲਈ ਬਾਈ ਆਪਾਂ ਇੱਕ ਪ੍ਰੋਜੈਕਟ ਲੈ ਕੇ ਆ ਰਹੇ ਹਾਂ ਆਪਣੀ ਵੀਡੀਓ ਦੇ ਵਿੱਚ। ਇਹ ਜਿਹੜਾ ਪ੍ਰੋਜੈਕਟ ਆਪਾਂ ਦੱਸਣ ਜਾ ਰਹੇ ਹਾਂ ਅੱਜ ਵਾਲਾ, ਕਬੂਤਰ ਨੂੰ ਸੋਕਾ ਲੱਗਿਆ ਹੋਵੇ, ਦਾਣਾ ਪਾਣੀ ਨਾ ਹਾਜ਼ਮ ਕਰਦਾ ਹੋਵੇ, ਕੋਈ ਲੀਵਰ ਦੇ ਵਿੱਚ ਇਨਫੈਕਸ਼ਨ ਹੈ ਕਬੂਤਰ ਦੇ, ਜਾਂ ਕਬੂਤਰ ਨੂੰ ਬੁਖਾਰ ਚੜ੍ਹਿਆ ਹੋਵੇ, ਇਹ ਤਿੰਨਾਂ ਬਿਮਾਰੀਆਂ ਦਾ ਸੌ ਦੇ ਵਿੱਚੋਂ ਬਾਈ ਇੱਕ ਸੌ ਇੱਕ ਪਰਸੈਂਟ ਪੱਕਾ ਇਲਾਜ ਹੈ ਇਹ ਗੋਲੀ। ਮੈਂ ਖੁਦ ਇਹ ਗੋਲੀ ਵਰਤੀ ਹੋਈ ਆ, ਸਾਨੂੰ ਸੌ ਦੇ ਵਿੱਚੋਂ ਸੌ ਪਰਸੈਂਟ ਰਿਜ਼ਲਟ ਦਿੱਤਾ ਇਸ ਗੋਲੀ ਨੇ। ਸੋਕਾ ਹੋਵੇ, ਕਬੂਤਰ ਦਾਣਾ ਪਾਣੀ ਨਾ ਹਾਜ਼ਮ ਕਰਦਾ ਹੋਵੇ, ਕਬੂਤਰ ਨੂੰ ਬੁਖਾਰ ਹੋਵੇ ਬਾਈ, ਇਹ ਗੋਲੀ ਵਰਤੋ ਆਪਣੇ ਜਿਹੜੇ ਨਵੇਂ ਖਿਡਾਰੀ ਵੀਰ ਨੇ ਆਪਣੇ, ਤਾਂ ਤੁਹਾਨੂੰ ਸੌ ਦੇ ਵਿੱਚੋਂ ਸੌ ਪਰਸੈਂਟ ਰਿਜ਼ਲਟ ਮਿਲੂਗਾ। ਗੋਲੀ ਦਾ ਨਾਂ ਹੈ ਬਾਈ ਪਿਜਨ ਟੈਬ। ਪਿਜਨ ਟੈਬ ਗੋਲੀ ਦਾ ਨਾਂ ਹੈ। ਅਮਰੀਕਾ ਦੇ ਵਿੱਚੋਂ ਇਹ ਗੋਲੀ ਮਿਲਣੀ ਆ ਆਪਾਂ ਨੂੰ। ਤੁਹਾਡਾ ਕੋਈ ਵੀ ਸੱਜਣ ਮਿੱਤਰ ਅਮਰੀਕਾ ਦੇ ਵਿੱਚ ਆ, ਯੂ ਐਸ ਏ ਦੇ ਵਿੱਚ, ਤੁਸੀਂ ਉਹਦੇ ਕੋਲੋਂ ਇਹ ਗੋਲੀ ਮੰਗਵਾ ਸਕਦੇ ਹੋ ਇੰਡੀਆ। ਜੇ ਤੁਹਾਡਾ ਕੋਈ ਯਾਰ ਦੋਸਤ, ਕੋਈ ਰਿਸ਼ਤੇਦਾਰ ਇਟਲੀ ਦੇ ਵਿੱਚ ਹੈ, ਤਾਂ ਤੁਸੀਂ ਔਨਲਾਈਨ ਅਮਰੀਕਾ ਤੋਂ ਇਟਲੀ ਦੇ ਵਿੱਚ ਵੀ ਇਹ ਗੋਲੀ ਮੰਗਵਾ ਸਕਦੇ ਹੋ, ਡਿਲੀਵਰੀ ਕਰਵਾ ਸਕਦੇ ਹੋ ਇਟਲੀ ਦੇ ਵਿੱਚ ਵੀ। ਤਾਂ ਮੇਰਾ ਭਰਾ, ਜਿਹੜੇ ਨਵੇਂ ਕਬੂਤਰਬਾਜ਼ ਨੇ, ਤਾਂ ਜ਼ਰੂਰ ਇਹ ਗੋਲੀ ਬਾਈ ਇੱਕ ਵਾਰ ਵਰਤੋ ਤੁਸੀਂ, ਤੁਹਾਨੂੰ ਆਪਣੇ ਆਪ ਇਹਦਾ ਰਿਜ਼ਲਟ ਪਤਾ ਲੱਗ ਜਾਣਾ। ਜਿਹੜੀ ਗੋਲੀ ਦੀ ਨੋਰਮਲ ਡੋਜ਼ ਹੈ, ਇੱਕ ਦਿਨ ਛੱਡ ਕੇ ਆਪਾਂ ਕਬੂਤਰ ਨੂੰ ਇੱਕ ਗੋਲੀ ਦੇ ਸਕਦੇ ਹਾਂ। ਹਫ਼ਤੇ ਦੇ ਵਿੱਚ ਆਪਾਂ ਤਿੰਨ ਗੋਲੀਆਂ ਕਬੂਤਰ ਨੂੰ ਦੇਣੀਆਂ ਨੇ, ਵੱਧ ਨਹੀਂ ਦੇਣੀਆਂ। ਇੱਕ ਹਫ਼ਤੇ 'ਚ ਤਿੰਨ ਗੋਲੀਆਂ। ਜੇ ਕਬੂਤਰ ਜ਼ਿਆਦਾ ਹੀ ਬਿਮਾਰ ਹੈ, ਕੰਡੀਸ਼ਨ ਜ਼ਿਆਦਾ ਹੀ ਕਬੂਤਰ ਦੀ ਆਪਣਾ, ਬਹੁਤਾ ਹੀ ਜ਼ਿਆਦਾ ਕਬੂਤਰ ਆਪਣਾ ਬਿਮਾਰ ਹੋ ਗਿਆ ਹੈ ਨਾ, ਤਾਂ ਤੁਸੀਂ ਇਹ ਗੋਲੀ ਤਿੰਨ ਦਿਨ ਲਗਾਤਾਰ ਦੇਣੀ ਹੈ, ਤਿੰਨ ਦਿਨ ਲਗਾਤਾਰ ਗੋਲੀ। ਜੇ ਨੋਰਮਲ ਹੈ ਕਬੂਤਰ ਆਪਣਾ, ਸੋਕਾ ਜਾਂ ਬੁਖਾਰ ਜਾਂ ਕੋਈ ਲੀਵਰ 'ਚ ਇਨਫੈਕਸ਼ਨ, ਤਾਂ ਇੱਕ ਦਿਨ ਛੱਡ ਕੇ ਆਪਾਂ ਨੇ ਗੋਲੀ ਦੇਣੀ ਆ, ਹਫ਼ਤੇ ਦੀਆਂ ਤਿੰਨ ਗੋਲੀਆਂ। ਅਮਰੀਕਾ ਦੇ ਵਿੱਚੋਂ ਗੋਲੀ ਮਿਲਣੀ ਆ ਬਾਈ। ਮੈਂ ਥੱਲੇ ਸਕਰੀਨ ਦੇ ਉੱਤੇ ਗੋਲੀ ਜਿਹੜੀ ਡੱਬੀ ਆ ਆਪਣੀ, ਡੱਬੀ ਦੀ ਫੋਟੋ ਲਾ ਦੇਣੀ ਆ। ਤੁਸੀਂ ਸਕਰੀਨ ਦੇ ਉੱਤੇ ਪੜ੍ਹ ਲਓ ਬਾਈ, ਡੱਬੀ ਦਾ ਨਾਂ ਪੜ੍ਹ ਲਓ ਅਤੇ ਕਿਹੜੀ ਗੋਲੀ ਆ ਅਤੇ ਕੀ ਨਾਂ ਹੈ ਡੱਬੀ ਦਾ। ਅਤੇ ਮੇਰਾ ਭਰਾ, ਨਾ ਅੱਜ ਤੱਕ ਇਹ ਗੋਲੀ ਤੁਹਾਨੂੰ ਕਿਸੇ ਨੇ ਦੱਸੀ ਆ, ਨਾ ਕਿਸੇ YouTube channel ਦੇ ਉੱਤੇ ਤੁਸੀਂ ਪਹਿਲਾਂ ਦੇਖੀ ਹੋਣੀ ਆ।
ਠੀਕ ਹੈ ਜੀ, ਨਾ ਕਿਸੇ ਚੈਨਲ ਦੇ ਉੱਤੇ ਤੁਹਾਨੂੰ ਕਿਸੇ ਨੇ ਗੋਲੀ ਦਿਖਾਈ ਹੋਣੀ ਆ। ਬਿਲਕੁਲ ਨਵਾਂ ਪ੍ਰੋਜੈਕਟ ਹੈ, ਟੌਪ ਕਲਾਸ ਪ੍ਰੋਜੈਕਟ ਹੈ। ਪਹਿਲੇ ਟੌਪ ਕਲਾਸ ਪ੍ਰੋਜੈਕਟਾਂ ਦੇ ਵਿੱਚ ਬਾਈ ਪ੍ਰੋਜੈਕਟ ਆਉਂਦਾ। ਬਹੁਤ ਤਕੜਾ ਪ੍ਰੋਜੈਕਟ ਹੈ ਵੀਰ ਇਹ ਸੋਕੇ ਦਾ, ਬੁਖਾਰ ਦਾ ਤੇ ਲੀਵਰ ਵਾਸਤੇ। ਠੀਕ ਹੈ ਜੀ, ਤਾਂ ਨਵੇਂ ਆਪਣੇ ਕਬੂਤਰਬਾਜ਼ ਵੀਰ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਹੁਣ ਅਗਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਹੋਰ ਵੀ ਜਿਹੜੇ ਟੌਪ ਕਲਾਸ ਬਾਹਰ ਦੇ ਪ੍ਰੋਜੈਕਟ ਨੇ, ਆਪਾਂ ਉਹ ਤੁਹਾਨੂੰ ਲੈ ਕੇ ਆਵਾਂਗੇ ਤੁਹਾਡੇ ਵਾਸਤੇ, ਜਿਹੜੇ ਟੌਪ ਕਲਾਸ ਦੇ ਉਂਗਲਾਂ ਤੇ ਗਿਣੇ ਜਾਣ ਵਾਲੇ ਪ੍ਰੋਜੈਕਟ ਨੇ, ਬਾਹਰਲੀਆਂ ਦਵਾਈਆਂ ਕਬੂਤਰਬਾਜ਼ੀ ਦੇ ਵਿੱਚ ਲੋਕ ਵਰਤਦੇ ਨੇ। ਆਪਾਂ ਅਗਲੀ ਵੀਡੀਓ ਦੇ ਵਿੱਚ ਕੱਲੀ ਕੱਲੀ ਕਰਕੇ ਸਾਰੇ ਪ੍ਰੋਜੈਕਟ ਤੁਹਾਡੇ ਨਾਲ ਸ਼ੇਅਰ ਕਰਾਂਗੇ। ਅੱਜ ਵਾਲੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀਰੇ ਜ਼ਰੂਰ ਕਰ ਦਿਓ ਜੇ ਵਧੀਆ ਲੱਗੀ। ਗੋਲੀ ਦੀ ਫੋਟੋ ਮੈਂ ਸਕਰੀਨ ਦੇ ਉੱਤੇ ਲਾ ਰਿਹਾ। ਪਿਜਨ ਟੈਬ ਅਮਰੀਕਾ ਦੇ ਵਿੱਚੋਂ ਗੋਲੀ ਮਿਲਦੀ ਆ, ਇਟਲੀ ਦੇ ਵਿੱਚ ਵੀ ਤੁਸੀਂ ਆਨਲਾਈਨ ਆਰਡਰ ਕਰ ਸਕਦੇ ਹੋ। ਸੋਕਾ, ਲੀਵਰ ਦੀ ਬਿਮਾਰੀ ਤੇ ਬੁਖਾਰ ਦਾ ਤਾਂ ਸੌ ਦੇ ਵਿੱਚੋਂ ਸੌ ਪਰਸੈਂਟ ਪੱਕਾ ਇਲਾਜ ਹੈ ਬਾਈ। ਇਹ ਗੋਲੀ ਅੱਜ ਤੱਕ ਕਿਸੇ ਨੇ ਤੁਹਾਨੂੰ ਪਹਿਲਾਂ ਨਹੀਂ ਦਿਖਾਈ। ਠੀਕ ਹੈ ਜੀ, ਬਾਕੀ ਧੰਨਵਾਦ ਤੁਹਾਡਾ ਸਾਰੇ ਭਰਾਵਾਂ ਦਾ। ਠੀਕ ਹੈ ਜੀ, ਗੋਲੀ ਤੁਸੀਂ ਇੱਕ ਵਾਰ ਵਰਤ ਕੇ ਵੀਰੇ ਜ਼ਰੂਰ ਦੇਖੋ, ਤੁਹਾਨੂੰ ਪੰਦਰਾਂ ਦਿਨਾਂ ਦੇ ਵਿੱਚ ਕਬੂਤਰ ਤੁਹਾਡਾ ਨੌ ਬਰ ਨੌ ਹੋ ਜੂ। ਦਸ ਤੋਂ ਪੰਦਰਾਂ ਦਿਨਾਂ ਦੇ ਵਿੱਚ ਟੱਲੀ ਵਰਗਾ ਕਬੂਤਰ ਹੋ ਜੂ, ਐਨ ਟੱਲੀ ਵਰਗਾ।